ਮਿਲੋ ਸੋਸ਼ਲ ਮੀਡੀਆ ਤੇ 'sardar kid' ਦੇ ਨਾਮ ਤੇ ਮਸ਼ਹੂਰ ਪਿਤਾ ਪੁੱਤਰ ਦੀ ਜੋੜੀ ਨੂੰ। ਨੌਂ ਸਾਲਾਂ ਪੁੱਤਰ ਹਸਾ ਹਸਾ ਪਾਉਂਦਾ ਢਿੱਡੀ ਪੀੜਾਂ, ਕਹਿੰਦਾ ਆਪਣੇ ਤੇ ਆਪਣੇ ਪਿੰਡ ਦਾ ਨਾਂ ਕਰਨਾ ਰੋਸ਼ਨ, ਪੰਜਾਬ ਪੁਲਿਸ ਵੀ ਬੁਲਾਉਂਦੀ ਹੈ ਪ੍ਰਮੋਸ਼ਨ ਕਰਨ ਲਈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਪਰਸੋਂ ਗਏ ਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ, ਐਨੂਅਲ ਫੰਕਸ਼ਨ, ਤੇ ਉੱਥੇ ਮੈਂ ਸਟੈਂਡ ਅਪ ਕਾਮੇਡੀ ਕੀਤੀ ਸੀ। ਸੁਣੋ ਫਿਰ, ਮੈਂ ਕਿਹਾ ਸੀ ਵੀ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ, ਵਿਆਹ ਵਿੱਚ ਹਾਂਜੀ ਹਾਂਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ, ਉਹ ਸਾਰੇ ਠੀਕ ਠਾਕ ਜੇ? ਮੇਰਾ ਨਾਮ ਆ 'sardar kid' ਤੇ ਜਿੰਨੇ ਜਿੰਨੇ ਮੈਨੂੰ ਪਛਾਣ ਲਿਆ ਉਹ ਇੱਕ ਵਾਰ ਤਾੜੀ ਜ਼ਰੂਰ। ਪਹਿਲਾਂ ਸ਼ੌਕ ਸੀ ਤੇ ਉਹਨਾਂ ਦਾ ਕੋਈ ਮਤਲਬ ਸਹਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਵੀ ਮੈਂ ਕੁਛ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ 'ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ। ਚਲੋ ਕੋਈ ਗੱਲ ਵਿੱਚ ਸਾਨੂੰ ਹਿਊਮਰ ਲੱਭ ਗਈ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਹਾਂ, ਜੋਕ ਬਣਾ ਲੈਂਦੇ ਹਾਂ ਤੇ ਜਾਂ ਆਪਾਂ ਵੀਡੀਓ 'ਤੇ ਬਣਾ ਸਕਦੇ ਹਾਂ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ। ਹਾਂ, ਗੱਲ ਕਰੋ, ਵਧੀਆ ਕਰੋ ਤੇ ਥੋੜ੍ਹੀ ਕਰੋ ਕੋਈ ਨਾ ਕੋਈ।
ਕੋਈ ਇੱਦਾਂ ਦੀ ਗੱਲ ਸ਼ੇਅਰ ਕਰੋ।
ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ 'ਤੇ ਆਈ ਇੱਕ ਬੀਬੀ। ਬੀਬੀ ਕਹਿੰਦੀ, ਉਹ ਡਾਕਟਰ ਸਾਹਿਬ, ਉਹ ਮੇ- ਮੇਰੇ ਢਿੱਡ ਪੀੜ ਬੜੀ ਹੁੰਦੀ ਆ, ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦਿਓ। ਤੇ ਮੇਰਾ ਡੈਡੀ ਕਹਿੰਦਾ, ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲਿਆਈ ਆ। ਹੋਰ ਆਪਾਂ ਬੜੀ ਦੂਰ ਦੂਰ ਮਤਲਬ ਸਾਨੂੰ ਪ੍ਰਮੋਸ਼ਨ ਵਾਸਤੇ ਹੀ ਬੁਲਾਉਂਦੇ ਆ ਤੇ ਹੋਰ ਆਪਾਂ ਜਾਂਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਰਹਿੰਦੇ ਆ, U S A, Canada, America. ਇਹ ਮੈਂ ਲਾਈਵ ਹੁੰਦਾ ਰਾਤ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰੇ ਨਾਲ ਬੜਾ ਪਿਆਰ ਕਰਦੇ ਆ ਨਾ। ਤੇ ਮੈਨੂੰ ਕੋਈ ਰੋਟੀ ਨਹੀਂ ਪੁੱਛਦਾ, ਕੋਈ ਕੁਛ ਨਹੀਂ ਕਹਿੰਦਾ ਵੀ ਲੰਮੇ ਪੈ ਜਾ ਤੂੰ, ਜੋ ਕਰਨਾ ਕਰ, ਕੋਈ ਕੁਛ ਨਹੀਂ ਕਹਿੰਦਾ।
ਫਿਰ ਭੁੱਖਾ ਹੀ ਰਹਿੰਦਾ।
ਹੂੰ, ਜੇ ਮੰਗੀਏ ਚਾਰ ਪੰਜ ਵਾਰੀ ਕਹਿਣਾ ਹੀ ਪੈਂਦਾ ਵਾ ਵੀ ਦੋ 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 ਦੋ। ਕਿਹਦੀਆਂ ਲੱਤਾਂ ਛੋਟੀਆਂ ਕਿਉਂ ਹੁੰਦੀਆਂ ਵਾ, ਲੰਬੀਆਂ ਕਿਉਂ ਨਹੀਂ ਹੁੰਦੀਆਂ? ਮੈਂ ਕਿਹਾ ਮੈਡਮ ਜੀ, ਮੈਂ ਕਿਹਾ ਮੈਡਮ ਜੀ, ਜੋ ਕੁਦਰਤ ਨੇ ਬਣਾਇਆ ਵਾ ਨਾ, ਸਾਰਾ ਕੁਝ ਆਪਣੇ ਹਿਸਾਬ ਕਿਤਾਬ ਨਾਲ ਹੀ ਬਣਾਇਆ ਵਾ। ਤੇ ਇੱਕ ਦਿਨ ਇੱਕ ਬੰਦਾ ਆਇਆ, ਉਹ ਲਾਈਵ 'ਚ ਆਇਆ ਤੇ ਕਹਿੰਦਾ, ਉਹ ਪੁੱਤ ਮੈਂ ਨਾ ਮੈਂ ਹੱਸਿਆ ਹੀ ਨਹੀਂ ਕਦੀ ਆਪਣੀ ਲਾਈਫ ਵਿੱਚ ਹੈਂ, ਤੇ ਤੂੰ ਮੈਨੂੰ ਅੱਜ ਬੜਾ ਹਸਾਇਆ, ਹੱਸ ਹੱਸ ਦੋਹਰਾ ਕਰਤਾ। ਲਾਈਵ ਵਿੱਚ ਕਹਿੰਦਾ ਸੀ ਤੇ ਉਹ ਕਹਿੰਦੇ ਸੀ ਵੀ ਮੈਂ ਤੁਹਾਡੀਆਂ ਵੀਡੀਓ ਵੇਖਦਾ ਵਾ YouTube ਤੇ Instagram ਤੇ, ਤੇ ਜਿੰਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ YouTube ਤੇ 'sardar kid' channel ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰੋ ਤੇ ਵੇਖਣ। ਸ਼ੂਟ ਕਰ ਦਿੰਦੇ ਆ ਤੇ ਬਾਹਰ ਸਾਡੇ ਪਿੰਡ ਦੇ ਬਥੇਰੇ ਮਤਲਬ ਹੈਗੇ ਆ ਦੋਸਤ, ਗੁਰਪ੍ਰੀਤ ਜੀ ਤੇ ਹੈਪੀ ਜੀ, ਤੇ ਉਹ ਵੀ ਸਾਨੂੰ ਮਤਲਬ ਸਾਡੇ ਨਾਲ ਵੀਡੀਓ ਹੀ ਬਣਾਉਂਦੇ ਆ, ਤੇ ਤੁਸੀਂ ਵੇਖਿਆ ਹੀ ਹੋਵੇਗਾ, ਤੇ ਉਹ ਬੜਾ ਸਪੋਰਟ ਕਰਦੇ ਆ।
ਗੋਡ ਗਿਫਟਡ ਹੁੰਦਾ, ਤੁਸੀਂ ਵੀ ਜਾਣਦੇ ਹੋਗੇ ਹਨਾ। ਤੇ ਬੱਚਾ ਜਦੋਂ ਚਾਰ ਕੁ ਸਾਲ ਦਾ ਸੀ, ਅੱਜ ਇਹਦੀ ਏਜ ਸਾਢੇ ਅੱਠ ਨੌ ਸਾਲ ਆ। ਚਾਰ ਕੁ ਸਾਲ ਤੋਂ ਮੈਨੂੰ ਥੋੜ੍ਹਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ, ਸਟੈਂਡ ਅਪ ਕਰ ਸਕਦਾ, ਕਿਉਂਕਿ ਇਹ ਘਰ 'ਚ ਵੀ ਮਤਲਬ ਹਿਊਮਰ ਕੁਛ ਨਾ ਕੁਛ ਗੱਲ ਜੇ ਆਪਾਂ ਕੋਈ ਗੱਲ ਕਰਨੀ ਤਾਂ ਉਹਦਾ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ, ਤੇ ਫਿਰ ਇਹਨੇ ਮੁਸਕਰਾ ਦੇਣਾ, ਤੇ ਫਿਰ ਮੈਨੂੰ ਲੱਗਾ ਕਿ ਕ- ਕੁਛ ਕਰ ਸਕਦਾ। ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕਾਮੇਡੀ ਵੱਲ ਦਾ, ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ੍ਰੈਸ ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ। ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਹਾਂ ਕਿ ਲੋਕ ਖੁਸ਼ ਰਹਿਣ, ਤੇ ਲੋਕ ਵੀ ਬੜਾ ਭਰਵਾਂ ਹੁੰਗਾਰਾ ਦਿੰਦੇ ਆ ਤੇ ਮੈਸੇਜ ਕਰਦੇ ਆ, ਫੋਨ ਵੀ ਕਰਦੇ ਆ, ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ, ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ। ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ। ਨੈਸ਼ਨਲ ਲੈਵਲ ਤੇ ਕੁਛ ਅਚੀਵ ਕਰਨਾ ਨਾ, ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਹੈ। ਚਲੋ ਆਪਾਂ ਰੈਂਡਮਲੀ ਵੀ ਕੁਛ ਕਰ ਸਕਦੇ ਹਾਂ ਨਾ, ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜ੍ਹਾ, ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ, ਫਿਰ ਉਹ ਜਿਹੜੀਆਂ ਵੀ ਆਪਾਂ ਪੰਚਿਸ ਵਗੈਰਾ ਕਹਿਣੇ ਹੁੰਦੇ ਆ, ਉਹ ਮਤਲਬ ਸਕਿੱਪ ਨਹੀਂ ਹੁੰਦੇ ਫਿਰ ਦਿਮਾਗ 'ਚੋਂ। ਤੇ ਇਸ ਲਈ ਥੋੜ੍ਹਾ ਉਹਨੂੰ ਲਿਖ ਲਈਦਾ। ਹਿਊਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ, ਕੁਛ ਇਹ ਹਿਊਮਰ ਕ੍ਰੀਏਟ ਕਰਦਾ ਵਾ, ਕੁਛ ਇਹ ਆਪਣੇ ਮਾਹੌਲ 'ਚੋਂ ਲੈ ਆਉਂਦਾ, ਕੁਛ ਮੈਂ ਲੈ ਆਉਂਦਾ, ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਆ, ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ, ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ। ਦੋਵੇਂ ਮਤਲਬ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ। ਚੱਲ।